ਜਿਹੜੇ ਗੱਲਾਂ ਤੋਂ ਡਰਦਾ ਸੀ ਉਹੀ ਕੰਮ ਹੋ ਗਿਆ ਕੱਟਿਆ।
ਪਹਿਲੇ ਦਿਨ ਹੀ।
ਪਹਿਲੇ ਦਿਨ ਹੀ ਹੋ ਗਿਆ ਬਾਈ। ਚੁਗਲੀਆਂ ਕਰਦਾ ਹੁਣ ਤੇਰੀਆਂ ਇਹ।
ਹੈਂ?
ਚੁਗਲੀਆਂ।
ਕੀ ਕਹਿੰਦਾ?
ਮੈਂ ਦੱਸਦਾ ਖੜ। ਹਾਂ, ਕਾਲੇ ਡਾਂਡਾ ਦਾ ਇਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kabaddi camp doda ਦੋ ਹਜ਼ਾਰ ਚੌਵੀ ਪਹਿਲਾ ਦਿਨ ਹੈ ਕੈਂਪ ਦਾ ਅਤੇ ਤੁਹਾਡੀ ਹਾਜ਼ਰੀ ਲਵਾਉਂਦੇ ਹਾਂ ਆਪਣੇ ਅੱਜ ਦੇ ਪਹਿਲੇ ਵਲੋਗ ਦੇ ਵਿੱਚ। ਤਿੰਨ ਚਾਰ ਮਿੰਟ ਦੀ ਵੀਡੀਓ ਦੇਖਿਓ ਅਤੇ ਜ਼ਰੂਰ ਸ਼ੇਅਰ ਕਰਿਓ। ਹੁਣ ਜਿਹੜੀ ਆਪਾਂ ਲੈਗਸ ਦੀ ਸਟ੍ਰੈਚਿੰਗ ਕਰ ਰਹੇ ਸੀਗੇ ਪਹਿਲਾਂ, ਅਤੇ ਨਾਲ ਹੀ ਆਪਾਂ ਜਿਹੜਾ ਹੁਣ ਫੁੱਲ ਬੋਡੀ ਦੇ ਵਿੱਚ ਵਾਰਮ ਅਪ ਕਰ ਰਹੇ ਸੀਗੇ, ਬਾਹਾਂ ਨੂੰ ਖੋਲ੍ਹ ਰਹੇ ਹਾਂ। ਅਤੇ ਅੱਜ ਜਿਹੜਾ ਆਪਾਂ ਵਰਕਆਊਟ ਕਰਨਾ ਗਾ ਉਹ ਵੀ ਬਾਹਾਂ ਦਾ ਕਰ ਰਹੇ ਹਾਂ, ਅਤੇ ਤੁਹਾਨੂੰ ਦੱਸਾਂਗੇ ਨਾਲ ਦੀ ਨਾਲ ਅਸੀਂ ਕਿਹੜੀਆਂ ਕਿਹੜੀਆਂ ਐਕਸਰਸਾਈਜ਼ਾਂ ਕਰ ਰਹੇ ਹਾਂ ਅਤੇ ਕਿੰਨੀਆਂ ਕਿੰਨੀਆਂ ਕਰਾਂਗੇ, ਕਿਉਂਕਿ ਪਹਿਲਾ ਦਿਨ ਆ ਅਤੇ ਥੋੜ੍ਹਾ ਹੌਲੀ ਹੌਲੀ ਵਰਕਆਊਟ ਨੂੰ ਵਧਾਵਾਂਗੇ, ਕਿਉਂਕਿ ਮੈਚ ਖੇਡ ਕੇ ਹਟੇ ਆ ਪਲੇਅਰ ਆਪਣੇ, ਅਤੇ ਰਿਕਵਰੀ ਵੀ ਜਿਹੜੀ ਆ ਉਹ ਬਹੁਤ ਜ਼ਰੂਰੀ ਆ। ਇਹ ਪਹਿਲੀ ਐਕਸਰਸਾਈਜ਼ ਆ, ਇਹਦੇ ਵਿੱਚ ਪੰਜ ਪੁਸ਼ਅਪ ਲਾਉਣੇ ਆ ਸਟੈਪ ਪੱਟ ਕੇ, ਪੰਜ ਉੱਧਰ ਨੂੰ, ਪੰਜ ਉੱਧਰ ਨੂੰ, ਦੇਖ ਸਕਦੇ ਤੁਸੀਂ।
ਚਲੋ।
ਵਾਹਿਗੁਰੂ ਜੀ।
ਪੈਰਾਂ ਦਾ ਸਟੈਪ ਪੂਰਾ ਪੱਟੋ ਨਾਲ।
ਜਿਹੜੇ ਗੱਲਾਂ ਤੋਂ ਡਰਦਾ ਸੀ ਉਹੀ ਕੰਮ ਹੋ ਗਿਆ ਕੱਟਿਆ।
ਪਹਿਲੇ ਦਿਨ ਹੀ।
ਪਹਿਲੇ ਦਿਨ ਹੀ ਹੋ ਗਿਆ। ਹੁਣ ਤਾਂ ਕਹਿੰਦਾ ਬਾਈ ਅੱਜ ਲਵਾਏਗਾ, ਹੁਣ ਤਾਂ ਕਹਿੰਦਾ ਬਾਈ ਹੋਰ ਲਵਾਊਗਾ। ਪੂਰਾ ਟਾਈਮ।
ਤੋਂ ਪਹਿਲਾਂ ਜਿਹੜੀ ਐਕਸਰਸਾਈਜ਼ ਕੀਤੀ ਸੀ ਉਹਦੇ ਤਿੰਨ ਸੈੱਟ ਲਾਏ ਸੀ ਆਪਾਂ, ਅਤੇ ਇਹਦੇ ਵੀ ਤਿੰਨ ਸੈੱਟ ਲਾਵਾਂਗੇ। ਹਨੂੰਮਾਨ ਪੁਸ਼ਅਪ ਕਹਿੰਦੇ ਆਪਾਂ ਇਹਨਾਂ ਨੂੰ, ਬਾਹਾਂ ਦੀ ਸਟਰੈਂਥ ਦੇ ਲਈ, ਚੈਸਟ ਦੇ ਲਈ, ਮੰਨ ਲਓ ਫੁੱਲ ਬਾਡੀ ਦਾ ਜ਼ੋਰ ਲੱਗਦਾ ਇਹਦੇ ਵਿੱਚ।
ਚਲੋ।
ਬਹੁਤ ਵਧੀਆ ਵਰਕਆਊਟ ਆ ਇਹ, ਲਾ ਕੇ ਦੇਖਿਓ।
ਚੱਲ ਜਗਾ।
ਇੱਦਾਂ ਤੁਸੀਂ ਪੁਸ਼ਅਪ ਲਾਉਣਾ, ਜਿਹੜਾ ਗੋਡਾ ਆਪਦਾ ਸਾਈਡ ਨੂੰ ਚੱਕ ਕੇ ਕੂਹਣੀ ਨਾਲ ਟੱਚ ਕਰਨਾ ਇੱਦਾਂ, ਠੀਕ ਹੈ ਜੀ। ਇਹਦੇ ਵੀ ਤਿੰਨ ਸੈੱਟ ਲਾਏ ਦਸ ਦਸ ਦੇ। ਅਤੇ ਹੁਣ ਥੋੜ੍ਹਾ ਜਿਹਾ ਰੈਸਟ ਦੇ ਲਈ, ਤਾਂ ਕਿ ਮਾਇੰਡ ਫਰੈਸ਼ ਹੋ ਜਾਏ, ਥੋੜ੍ਹੀ ਜਿਹੀ ਵੋਕ ਲਈ ਕਿਹਾ, ਗੇੜਾ ਕੱਢਿਓ ਤਾਂ ਕਿ ਦੁਬਾਰਾ ਰੀਚਾਰਜ ਹੋ ਸਕਣ।
ਲੱਕ ਉੱਚਾ ਰੱਖੋ ਉਹਦਾ, ਬੁੱਟਰਾ ਲੱਕ, ਅੱਡੀਆਂ ਮਗਰ ਨੂੰ ਧੱਕ ਕੇ ਰੱਖੋ। ਇੱਥੇ ਬੱਟਾ ਕੱਟਾ।
ਇਹ ਨੈਕਸਟ ਐਕਸਰਸਾਈਜ਼ ਆ, ਇਹਦੇ ਵਿੱਚ ਜਿਹੜਾ ਇੱਦਾਂ ਸਟੈਪ ਬਾਏ ਸਟੈਪ ਤੁਰਨਾ ਤੁਸੀਂ, ਦਸ ਸਟੈਪ ਉੱਧਰ ਨੂੰ, ਦਸ ਸਟੈਪ ਉੱਧਰ ਨੂੰ, ਤਿੰਨ ਸੈੱਟ ਲਾਉਣੇ ਆ।
ਚਲੋ।
ਬਾਈ ਨੇ ਚੰਦਰੇ ਨੇ ਸਾਰੀਆਂ ਬਾਹਾਂ ਦੇ ਮਾਰ ਜਾਣਾ ਬਾਈ। ਚੁਗਲੀਆਂ ਕਰਦਾ ਹੁਣ ਤੇਰੀਆਂ ਇਹ।
ਹੈਂ?
ਚੁਗਲੀਆਂ।
ਕੀ ਕਹਿੰਦਾ?
ਮੈਂ ਦੱਸਦਾ ਖੜ।
ਯਾਲਾ ਕੱਟਿਆ।
ਕਹਾਂ ਕਾਲੇ ਡਾਂਡਾ ਦਾ ਤੇ ਹਾਂ ਸਹੀ ਹੈ ਜੱਗਿਆ। ਮੈਨੂੰ ਭੁਲੇਖਾ ਪੈਂਦਾ ਸੀ।
ਕਾਲੇ ਨੂੰ। ਚਲੋ।
ਜੱਗੇ ਨੇ ਸਹੀ ਸੀ।
ਹੁਣ ਜਿਹੜਾ ਆਪਾਂ ਨੈਕਸਟ ਇਹ ਵਾਈਡ ਪੁਸ਼ਅਪ, ਬਾਹਾਂ ਨੂੰ ਬਾਹਰ ਨੂੰ ਰੱਖ ਕੇ ਕੂਹਣੀਆਂ ਨੂੰ, ਇਹ ਲਾ ਰਹੇ ਹਾਂ। ਠੀਕ ਹੈ ਜੀ, ਇਹ ਵੀ ਦਸ ਦਸ ਦੇ ਤਿੰਨ ਸੈੱਟ ਲਾਏ ਆ।
ਚਲੋ। ਸਲੋ ਉੱਠਣਾ, ਸਲੋ ਸਲੋ ਉੱਠੋ ਲਵੀ, ਹੌਲੀ। ਹਾਂ।
ਦਸ ਦਸ ਲਾਈ ਜਾਂਦਾ ਜੀ।
ਲਾ ਲਾ। ਚਲੋ, ਕੱਢਿਓ ਗੇੜਾ ਤੇ।
ਇਹ ਪੁਸ਼ਅਪ ਆ ਜਿਹੜੇ ਟ੍ਰਾਈਸੈਪ ਦੇ ਲਈ ਆ। ਠੀਕ ਹੈ ਜੀ, ਪੂਰੀ ਬਾਡੀ ਚੱਕਣੀ ਆਪਣੀ। ਦਸ ਦਸ ਦੇ ਤਿੰਨ ਸੈੱਟ ਲਾਏ ਆ।
ਲਗਾਤਾਰ ਲਾਓ, ਲਗਾਤਾਰ।
ਲੱਕ ਕਿੱਥੇ ਲੱਕ ਬਾਈ, ਲੱਕ
ਲੱਕ ਤਾਂ ਕੋੜੇ, ਲੱਕ ਤਾਂ ਇੱਥੇ ਰੱਖ।
ਹੁੰਦਾ ਨਹੀਂ ਬਾਈ।
ਚੱਲ ਚੱਲ ਚੱਲ, ਹਵਾ। ਹਾਂ।
ਮੈਂ ਔਖੀ ਵਾਲੀ ਲੱਤਾਂ ਕਰਕੇ ਸੌਖੇ।
ਕੱਟਾ ਮਿੱਟੀ ਨਾ ਅੱਖਾਂ 'ਚ ਪਾਲੀ।
ਹੁੰਦਾ ਹੀ ਨਹੀਂ ਤੂੰ। ਉਹ ਲੱਤਾਂ ਕਰਦਾ।
ਚਲੋ ਬਾਅਦ ਚਾਰਾਮ।
ਇੱਥੇ ਰੱਖ ਲਓ ਦੇਖੀ। Naturally naturally.
ਇਹਦੇ ਵੀ ਆਪਾਂ ਤਿੰਨ ਸੈੱਟ ਲਾਏ। ਵੀਡੀਓ ਜ਼ਰੂਰ ਸ਼ੇਅਰ ਕਰਿਓ। ਧੰਨਵਾਦ ਜੀ।